ਭਾਗਾਂ ਵਾਲੇ ਹਨ ਦਿੜਬਾ ਸ਼ਹਿਰ ਦੇ ਲੋਕ, ਜੋ ਹਰ ਸਾਲ ਮਾਤਾ ਸ਼੍ਰੀ ਨੈਣਾ ਦੇਵੀ ਜੀ ਦੇ ਦਰਬਾਰ ਤੇ ਲੱਖਾਂ ਰੁਪਏ ਦੀ ਰਾਸ਼ਨ ਸਮੱਗਰੀ ਭੇਜਦੇ ਹਨ। ਜੀ ਹਾਂ, ਇਸ ਵਾਰ ਅਠਾਰ੍ਹਵੀਂ ਲੰਗਰ ਸਮੱਗਰੀ ਮਾਤਾ ਸ਼੍ਰੀ ਨੈਣਾ ਦੇਵੀ ਜੀ ਦੇ ਦਰਬਾਰ ਦੇ ਲੰਗਰਾਂ ਦੇ ਵਾਸਤੇ ਗਈ ਹੈ, ਜੋ ਕਿ ਦਿੜਬਾ ਦੇ ਸ਼ਹਿਰ ਵਾਸੀਆਂ ਦੇ ਵੱਲੋਂ ਕਿਣਕਾ ਕਿਣਕਾ ਇਕੱਠਾ ਕਰਕੇ ਭੇਜੀ ਗਈ ਹੈ। ਜੀ ਹਾਂ, ਮਾਤਾ ਨੈਣਾ ਦੇਵੀ ਜੀ ਦੇ ਦਰਬਾਰ ਤੇ ਚੌਵੀ ਘੰਟੇ ਚੱਲਣ ਵਾਲਾ ਲੰਗਰ ਆਪ ਸਭ ਦੇ ਕਿਣਕੇ ਕਿਣਕੇ ਦੇ ਸਹਿਯੋਗ ਨਾਲ ਹੀ ਚੱਲਦਾ ਹੈ, ਜੋ ਕਿ ਲੱਖਾਂ ਹੀ ਸ਼ਰਧਾਲੂ ਮਾਤਾ ਨੈਣਾ ਦੇਵੀ ਦੇ ਦਰਬਾਰ ਤੇ ਪਹੁੰਚਦੇ ਹਨ ਅਤੇ ਕਿਣਕਾ ਕਿਣਕਾ ਤੁਹਾਡੇ ਵੱਲੋਂ ਭੇਜਿਆ ਰਾਸ਼ਨ ਲੰਗਰ ਦੇ ਰੂਪ ਵਿੱਚ ਗ੍ਰਹਿਣ ਕਰਦੇ ਹਨ। ਜੀ ਹਾਂ, ਲੱਖਾਂ ਰੁਪਏ ਦੀ ਰਾਸ਼ਨ ਸਮੱਗਰੀ ਦਿੜਬਾ ਦੀ ਲੰਗਰ ਕਮੇਟੀ ਦੇ ਵੱਲੋਂ ਭੇਜੀ ਗਈ, ਜੋ ਕਿ ਦਿੜਬਾ ਸ਼ਹਿਰ ਵਾਸੀ ਬਹੁਤ ਹੀ ਭਾਗਾਂ ਵਾਲੇ ਹਨ, ਜੋ ਕਿਣਕਾ ਕਿਣਕਾ ਇਕੱਠਾ ਕਰਕੇ ਆਪਣੀ ਕਮਾਈ ਵਿੱਚੋਂ ਮਾਤਾ ਨੈਣਾ ਦੇਵੀ ਦੇ ਦਰਬਾਰ ਲਈ ਲੰਗਰਾਂ ਦੇ ਵਿੱਚ ਯੋਗਦਾਨ ਪਾਉਂਦੇ ਹਨ। ਮਾਤਾ ਜੀ ਦਾ ਆਸ਼ੀਰਵਾਦ ਤੁਹਾਡੇ ਸਭ ਤੇ ਇਸੇ ਤਰ੍ਹਾਂ ਬਣਿਆ ਰਹੇਗਾ।
ਪ੍ਰਧਾਨ ਜੀ, ਕਿਵੇਂ ਦੇਖਦੇ ਹੋ, ਹਰ ਸਾਲ ਦੀ ਤਰ੍ਹਾਂ ਇਸ ਵਾਰ ਫੇਰ ਮਾਤਾ ਜੀ ਦੇ ਦਰਬਾਰ ਤੇ ਜਿਹੜਾ ਹੈਗਾ ਸ਼ਹਿਰ ਵਾਸੀਆਂ ਦੇ ਵੱਲੋਂ ਵੱਧ ਚੜ੍ਹ ਕੇ ਲੰਗਰ ਦੀ ਸੇਵਾ ਭੇਜੀ ਜਾ ਰਹੀ ਹੈ? ਕੀਮਾ ਲੰਗਰ ਹੈਗਾ ਜੀ, ਸ਼ਹਿਰ ਵਾਸੀਆਂ ਦੇ ਵਿੱਚ ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਅੱਜ?
ਬੋਲ ਸਾਚੇ ਦਰਬਾਰ ਕੀ ਜੈ। ਸਾਨੂੰ ਸੰਜੀਵ ਜੀ ਬਹੁਤ ਖੁਸ਼ੀ ਹੈ, ਅਠਾਰਵਾਂ ਲੰਗਰ ਹੈ ਇਹ। ਸ਼ਹਿਰ ਨਿਵਾਸੀਆਂ ਦੇ ਵਿੱਚ ਦਿਨ ਭਰ ਦਿਨ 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 ਭਰ ਦਿਨ ਉਤਸ਼ਾਹ ਜ਼ਿਆਦਾ ਹੈ। ਇਸ ਵਾਰ ਸਾਡੇ ਕੋਲੇ ਲੰਗਰ ਪਹਿਲੇ ਸਾਲ ਨੂੰ ਸਵਾਇਆ ਲੰਗਰ ਹੈ ਜੀ।
ਹਾਂਜੀ ਪ੍ਰਧਾਨ ਜੀ, ਜੋ ਅੱਜ ਉਤਸ਼ਾਹ ਦੀ ਗੱਲ ਕਰ ਰਹੇ ਹਾਂ ਆਪਾਂ, ਸ਼ਹਿਰ ਵਾਸੀਆਂ ਦੇ ਵਿੱਚ ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲ ਰਿਹਾ?
ਉਤਸ਼ਾਹ ਦਾ ਪਤਾ ਜੀ ਬਹੁਤ ਖੁਸ਼ੀ ਹੈ ਅਸੀਂ ਵੀ, ਇੰਨੀ ਖੁਸ਼ੀ ਹੈ ਜਦੋਂ ਵੀ ਕਿਸੇ ਨੂੰ ਫੋਨ ਕਰਿਆ ਹੈ, ਉਹਨੇ ਜੇ ਪਰ ਸੌਆਂ 'ਚ ਦੇ ਐਤਕੀ ਹਜ਼ਾਰਾਂ 'ਚ ਕਰਤਾ ਜੀ। ਇਹ ਸਾਨੂੰ ਬਹੁਤ ਨਸ਼ਾ ਹੈ ਮਹਾਮਾਈ ਦੇ ਪਾਰ ਕਿਰਪਾ ਦੇ ਨਾਲ ਵੀ ਲੋਕ ਵਧੇ, ਉਸ ਨਾਲ ਮਾਤਾ ਲੰਗਰ ਵਧ ਗਿਆ ਜੀ।
ਸੋਨੂ ਜੀ, ਕਿਵੇਂ ਦੇਖਦੇ ਹੋ, ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਮਾਤਾ ਜੀ ਦੇ ਦਰਬਾਰ ਤੇ ਲੰਗਰ ਜਿਹੜੀ ਸਮੱਗਰੀ ਹੈ ਭੇਜੀ ਜਾ ਰਹੀ ਹੈ, ਕਿਸ ਤਰ੍ਹਾਂ ਇਹਦੀ ਲੰਗਰ ਦੀ ਪ੍ਰਕਿਰਿਆ ਜਿਹੜੀ ਸ਼ੁਰੂ ਹੁੰਦੀ ਹੈਗੀ, ਕਿਸ ਤਰ੍ਹਾਂ ਭੇਜਿਆ ਜਾਂਦਾ ਹੈ, ਤਾਂ ਸਾਰੀ ਵਿਸਥਾਰ ਚ ਦੱਸਿਓ।
ਜੈ ਮਾਤਾ ਦੀ ਜੀ। ਇਹ ਅੱਜ ਅਠਾਰਵੀਂ ਲੰਗਰ ਸਮੱਗਰੀ ਜਿਹੜੀ ਮਾਤਾ ਸ਼੍ਰੀ ਨੈਣਾ ਦੇਵੀ ਦੇ ਚੌਵੀ ਘੰਟੇ ਲੰਗਰ ਚੱਲਦਾ ਮਾਤਾ ਦੇ ਦਰਬਾਰ ਤੇ। ਅਠਾਰਾਂ ਸਾਲ ਹੋ ਗਏ ਜੀ, ਦਿੜਬੇ ਦੇ ਦਾਨੀ ਸੱਜਣਾ ਦੇ ਸਹਿਯੋਗ ਨਾਲ ਇਹ ਅਠਾਰਵਾਂ ਟਰੱਕ ਅੱਜ ਰਵਾਨਾ ਹੋ ਰਿਹਾ ਹੈ। ਸਾਡੇ ਪ੍ਰਧਾਨ ਜੀ ਨੇ ਕ੍ਰਿਸ਼ਨ ਕੁਮਾਰ ਗੁੱਡੂ ਜੀ, ਸੈਂਟੀ ਜੀ, ਸਾਰੇ ਮੁੰਡੇ ਬੜੇ ਹੀ ਹਿੰਮਤ ਨਾਲ, ਬੜੀ ਹੀ ਆਪਦਾ ਕੰਮ ਛੱਡ ਕੇ, ਕਿਉਂਕਿ ਅੱਜ ਇੰਨਾ ਬਿਜ਼ੀ ਹੋ ਗਿਆ ਹਰੇਕ ਬੰਦਾ, ਟਾਈਮ ਨਹੀਂ ਹੈਗਾ ਕਿਸੇ ਕੋਲ, ਪਰ ਪਿਛਲੇ ਅਠਾਰਾਂ ਸਾਲਾਂ ਤੋਂ ਮਾਤਾ ਸ਼੍ਰੀ ਨੈਣਾ ਦੇਵੀ ਦੀ ਇੰਨੀ ਕਿਰਪਾ ਹੈ ਦਿੜਬਾ ਨਿਵਾਸੀਆਂ ਤੇ, ਦਿੜਬਾ ਦੇ ਦਾਨੀ ਸੱਜਣਾ ਤੇ, ਵੀ ਉਹ ਹਰ ਸਾਲ ਬੜਾ ਖੁਸ਼ੀ ਨਾਲ ਪਰਚੀ ਕਟਾਉਂਦੇ ਨੇ। ਸੰਜੀਵ ਜੀ, ਅਸੀਂ ਇੱਕ ਹੋਰ ਚੀਜ਼ ਲੈ ਕੇ ਚੱਲੇ ਆ। ਲੋਕ ਪਰਚੀਆਂ ਤੋਂ ਭੱਜਦੇ ਨੇ। ਜੇ ਕਿਸੇ ਨੇ ਸਾਨੂੰ ਕਹਿਤਾ ਵੀ ਗਿਆਰਾਂ ਸੌ ਰੁਪਏ, ਤਾਂ ਉਹਨੂੰ ਇਹ ਨਹੀਂ ਕਹਿੰਦੇ ਵੀ ਇੱਕੀ ਸੌ ਕਰੋ ਜੀ। ਜੇ ਕਿਸੇ ਨੇ ਕਹਿਤਾ ਖੰਡ ਦਾ ਗੱਟਾ ਤਾਂ ਠੀਕ ਹੈ। ਇਸ ਕਰਕੇ ਵੀ ਜਿਹੜਾ ਦਾਨ ਹੈ ਹਰ ਸਾਲ ਵਧ ਰਿਹਾ ਹੈ। ਲੋਕਾਂ ਦੇ ਵਿੱਚ ਖੁਸ਼ੀ ਵੀ ਹੈ, ਲੋਕਾਂ ਦੇ ਵਿੱਚ ਚਾਅ ਵੀ ਹੈ ਤੇ ਲੋਕ ਬੜੇ ਮਨ ਨਾਲ ਦਾਨ ਦਿੰਦੇ ਨੇ।
ਕਿਉਂਕਿ ਜੇ ਕਿਸੇ ਤੋਂ ਧੱਕੇ ਨਾਲ ਦਾਨ ਲਿਆ ਜਾਵੇ, ਨਾ ਦੇਣ ਵਾਲੇ ਨੂੰ ਸਵਾਦ ਆਉਂਦਾ ਤੇ ਨਾ ਹੀ ਲੈਣ ਵਾਲੇ ਨੂੰ ਆਉਂਦਾ। ਇਸ ਕਰਕੇ ਵੀ ਸਾਨੇ ਇੱਕ ਗੱਲ ਜਦੋਂ ਦੇ ਅਸੀਂ ਨੇ ਕਮਾਨ ਸਾਮੀ ਦੀ ਮਾਤਾ ਦੀ ਮਾਤਾ ਨੇ ਸਾਡੀ ਸੇਵਾ ਲਾਈ ਸੀ ਵੀ ਕਿਸੇ ਨੂੰ ਮੋੜ ਕੇ ਨਹੀਂ ਕਹਿਣਾ ਵੀ ਇੱਕੀ ਸੌ ਨਹੀਂ ਜੀ ਇਕੱਤੀ ਸੌ ਕਰੋ, ਇਕੱਤੀ ਸੌ ਨਹੀਂ ਜੀ ਇਕਵੰਜਾ ਸੌ ਕਰੋ। ਇਸ ਕਰਕੇ ਵੀ ਅਠਾਰਾਂ ਸਾਲ ਹੋ ਗਏ ਇਹ ਲਗਾਤਾਰ ਸਮੱਗਰੀ ਜਿਹੜੀ ਜਾਰੀ ਹੈ। ਮੈਨੂੰ ਲੱਗਦਾ ਵੀ ਜੇ ਦਾਨੀ ਸੱਜਣ ਜਾਂ ਇਕੱਠੇ ਕਰਨ ਵਾਲੇ ਲੰਗਰ ਕਮੇਟੀ ਵਾਲੇ ਇਸੇ ਤਰ੍ਹਾਂ ਚੱਲਦੇ ਰਹੇ, ਇਹ ਤਾਂ ਉਮਰ ਲੰਗਰ ਮਹਾਮਾਈ ਆਪਣੇ ਦਿੜਬੇ ਤੋਂ ਲੈਂਦੀ ਰਹੂ ਤੇ ਆਪਣੇ ਸਾਰੇ ਦਿੜਬੇ ਨਿਵਾਸੀਆਂ ਦਾ ਜਿਹੜਾ ਕਿਣਕਾ ਕਿਣਕਾ ਉਸ ਲੰਗਰ ਵਿੱਚ ਪੈਂਦਾ ਰਹੂਗਾ।
ਹਾਂਜੀ ਪ੍ਰਧਾਨ ਜੀ, ਕਿਵੇਂ ਦੇਖਦੇ ਹੋ ਲੰਗਰ ਜਾ ਰਿਹਾ ਅੱਜ ਫੇਰ ਤੁਸੀਂ ਵੀ ਪਹੁੰਚੇ ਹੋ, ਕੰਜਕ ਪੂਜਨ ਹੋਇਆ ਪਹਿਲਾਂ, ਕਿੰਨੀ ਕੁ ਸ਼ਰਧਾ ਲੋਕਾਂ ਦੇ ਵਿੱਚ ਦੇਖਣ ਨੂੰ ਮਿਲਦੀ ਹੈ?
ਪ੍ਰਧਾਨ ਜੀ, ਸਭ ਤੋਂ ਪਹਿਲਾਂ ਤਾਂ ਸਾਡੇ ਗੁੱਡੂ ਜੀ ਨੂੰ ਅਸੀਂ ਵਧਾਈ ਪਾਤਰ ਦਿੰਦੇ ਆ ਕਿ ਇਹ ਜਿਹਨੂੰ ਵੀ ਟੈਲੀਫੋਨ ਕਰਦੇ ਨੇ, ਐਤਕੀ ਅਠਾਰਵਾਂ ਲੰਗਰ ਹੈਗਾ ਮਾਈ ਦਾ, ਵੀ ਸਾਨੂੰ ਬਹੁਤ ਖੁਸ਼ੀ ਆ ਵੀ ਆਪਣਾ ਟਾਈਮ ਛੱਡ ਕੇ ਆਪਦੀ ਉਹ ਕਰਕੇ ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਨੈਣਾ ਦੇਵੀ ਮੰਦਿਰ ਵੱਲੋਂ ਵੀ ਇਹਨਾਂ ਨੇ ਇੰਨਾ ਝੰਡਾ ਗੱਡਿਆ, ਇਹ ਅਠਾਰਾਂ ਸਾਲ ਹੋ ਗਏ ਤੇ ਇੰਨੀ ਖੁਸ਼ੀ ਆ ਜਿਹਨੂੰ ਵੀ ਫੋਨ ਕਰਦੇ ਨੇ ਇਹ ਵਿਆਹ ਵਰਗੀ ਖੁਸ਼ੀ ਹੁੰਦੀ ਆ ਤੇ ਖੰਡ ਦਾ ਗੱਟਾ, ਘਿਓ ਦਾ ਟੀਨ, ਕੁਛ ਵੀ ਕਹਿਣ ਤਾਂ ਸਾਰੇ ਦਰਬਾਰ ਮੰਡੀ ਦੇ ਹਾਜ਼ਰ ਬੈਠੇ ਨੇ। ਆਪਣਾ ਇੱਕ ਸਭ ਤੋਂ ਵੱਡੀ ਖੁਸ਼ੀ ਗੱਲ ਇਹ ਹੈ, ਕੌਲਾਂ ਟੋਭੇ ਮਾਤਾ ਰਾਣੀ ਦਾ ਝੰਡਾ ਗੱਡਿਆ ਹੋਇਆ, ਲੰਗਰ ਜਾਂਦਾ ਹੈਗਾ, ਮੱਕੀ ਰੋਟੀ ਸਰ੍ਹੋਂ ਦਾ ਸਾਗ ਆਉਂਦਾ ਹੈਗਾ, ਬਹੁਤ ਖੁਸ਼ੀ ਹੁੰਦੀ ਆ ਕੌਲਾਂ ਟੋਭੇ। ਤੇ ਪ੍ਰਧਾਨ ਜੀ, ਸੰਜੀਵ ਜੀ, ਹੈਪੀ ਜੀ, ਜਿੰਨੇ ਵੀ ਪੱਤਰਕਾਰ ਨੇ ਬਹੁਤ ਸਾਡੀਆਂ ਖਬਰਾਂ ਲਾਉਂਦੇ ਨੇ, ਬਹੁਤ ਸਾਡੇ ਉਹ ਇਹਨਾਂ ਦੇ ਇੰਨੇ ਧਾਰਮਿਕ ਕੰਮਾਂ 'ਤੇ ਅੱਗੇ ਨੇ ਇਹ, ਇਹਨਾਂ ਦਾ ਹੀ ਸਹਿਯੋਗ ਆ। ਤੇ ਜਗਰਾਤਾ ਮੰਡਲੀ ਸਾਡੇ ਸ਼ੰਟੀ ਜੀ, ਇਹਨਾਂ ਨੇ ਸਾਨੂੰ ਇੱਕ ਸ਼ੈੱਡ ਵਾਸਤੇ ਦੋ ਲੱਖ ਅੱਸੀ ਹਜ਼ਾਰ ਦੀ ਇਕੱਠਾ ਕਰਕੇ ਦਿੱਤਾ ਗਊਆਂ ਦੇ ਸ਼ੈੱਡ ਵਾਸਤੇ। ਬਹੁਤ ਵਧੀਆ ਗੱਲ ਹੋਈ, ਗਊਆਂ ਆਰਾਮ ਕਰਦੀਆਂ ਨੇ, ਇਹਨਾਂ ਦਾ ਗੁਣ ਗਾਉਂਦੀਆਂ ਨੇ। ਜਿੰਨੀ ਵੀ ਨੈਣਾ ਦੇਵੀ ਦੀ ਸਮੱਗਰੀ ਆਉਂਦੀ ਆ, ਕੁਛ ਨੈਣਾ ਦੇਵੀ ਜਾਂਦੀ ਆ, ਕੁਛ ਇੱਥੇ ਗਊਆਂ ਦੇ ਸਮਰਥਨ ਕਰਦੇ ਨੇ। ਬਹੁਤ ਬਹੁਤ ਧੰਨਵਾਦ ਜੀ। ਅਸੀਂ ਤਾਂ ਕਹਿੰਦੇ ਆ ਇਹ ਮਾਤਾ ਰਾਣੀ ਦਾ ਲੰਗਰ ਜਾਂਦਾ ਰਹੇ, ਸਭ ਨੂੰ ਖੁਸ਼ੀਆਂ ਮਿਲਦੀਆਂ ਰਹਿਣ। ਦੜਬਾ ਮੰਡੀ 'ਚ ਕੋਈ ਵੀ ਆ ਨਗਰ ਤੇ।
ਸ਼ੈਂਟੀ ਜੀ, ਕਿਵੇਂ ਦੇਖਦੇ ਹੋ ਕੀ ਕੀ ਸਮੱਗਰੀ ਜਾਂਦੀ ਹੈਗੀ ਮਾਤਾ ਦੇ ਦਰਬਾਰ ਤੇ ਜਿਹੜੀ ਲੰਗਰ ਦੇ ਵਿੱਚ ਦਰਬੇ ਤੋਂ ਭੇਜੀ ਜਾਂਦੀ ਹੈ? ਅੱਜ ਵੀ ਇਹ ਟਰੱਕ ਜਿਹੜਾ ਰਵਾਨਾ ਹੋ ਰਿਹਾ, ਕਿੰਨਾ ਰਾਸ਼ਨ ਹੈਗਾ, ਕਿੰਨੀ ਕੁ ਸਮੱਗਰੀ ਜਾਂਦੀ ਹੈ?
ਬਹੁਤ ਹੀ ਭਾਗਾਂ ਵਾਲਾ ਸਾਡਾ ਦਿੜਵਾ ਸ਼ਹਿਰ ਅਤੇ ਬਹੁਤ ਹੀ ਭਾਗਾਂ ਵਾਲੇ ਨੇ ਸਾਡੇ ਨੈਣਾ ਦੇਵੀ ਲੰਗਰ ਕਮੇਟੀ ਦੇ ਪ੍ਰਧਾਨ ਕ੍ਰਿਸ਼ਨ ਕੁਮਾਰ ਗੁੱਡੂ ਜੀ, ਜਿਹੜੇ ਹਰ ਸਾਲ ਪੂਰੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਇੱਕ ਇੱਕ ਰੁਪਈਆ ਇਕੱਠਾ ਕਰਕੇ ਉਹਨਾਂ ਦਾ ਲੰਗਰ ਲੈ ਕੇ, ਜਿਵੇਂ ਕਿ ਆਟਾ, ਦਾਲ, ਚੀਨੀ, ਘਿਓ, ਜਿਹੜੀ ਵੀ ਲੰਗਰ ਦੇ ਵਿੱਚ ਮੰਨ ਲਓ ਚੀਜ਼ ਵਰਤੀ ਜਾਂਦੀ ਹੈ, ਇਕੱਠਾ ਕਰਕੇ ਭੇਜਦੇ ਨੇ। ਕਿਉਂਕਿ ਅੱਜ ਦਾ ਟਾਈਮ ਇਹ ਹੈ ਕਿ ਦਾਨ ਦੇਣ ਵਾਲਿਆਂ ਦੀ ਕਮੀ ਨਹੀਂ, ਮੰਗਣ ਵਾਲਿਆਂ ਦੀ ਕਮੀ ਹੈ। ਕਿਉਂਕਿ ਹਰ ਸਾਲ ਸਾਡੇ ਪ੍ਰਧਾਨ ਜੀ ਮੰਗਦੇ ਨੇ, ਜਿੰਨਾ ਮੰਗਦੇ ਨੇ ਉਸ ਤੋਂ ਸਵਾਇਆ ਭੇਜਦੇ ਨੇ। ਕਿਉਂਕਿ ਅੱਜ ਕੱਲ੍ਹ ਤੁਸੀਂ ਦੇਖਦੇ ਹੋ ਬੜੀਆਂ ਖਬਰਾਂ ਲੱਗਦੀਆਂ ਨੇ ਮੰਦਰਾਂ ਦੀਆਂ, ਹੋਰ ਦੀਆਂ, ਕਿਉਂਕਿ ਮੰਗਣ ਵਾਲਿਆਂ ਦੀ ਕਮੀ ਹੈ, ਦੇਣ ਵਾਲਿਆਂ ਦੀ ਕਮੀ ਨਹੀਂ। ਸਾਡਾ ਸ਼ਹਿਰ ਬਹੁਤ ਹੀ ਭਾਗਾਂ ਵਾਲਾ ਹੈ ਜਿਹੜਾ ਮਾਤਾ ਨੈਣਾ ਦੇਵੀ ਦੇ ਦਰਬਾਰ ਤੇ ਹਰ ਸਾਲ ਲੰਗਰ ਇਕੱਠਾ ਕਰਕੇ ਭੇਜਦਾ ਹੈ। ਸੋ ਮੈਂ ਮਾਤਾ ਰਾਣੀ ਅੱਗੇ ਬੇਨਤੀ ਕਰਦਾ ਕਿ ਸਾਡੇ ਸ਼ਹਿਰ ਨਿਵਾਸੀਆਂ ਤੇ ਇੱਦਾਂ ਹੀ ਚੜ੍ਹਦੀ ਕਲਾ ਰੱਖੇ।